ਕੀ ਹੈ ਜੀ ਪੂਰਾ ਮਾਮਲਾ ਜੀ?
ਮਾਨਯੋਗ ਸ਼੍ਰੀ ਸਵਪਨ ਸ਼ਰਮਾ ਜੀ, ਕਮਿਸ਼ਨਰ ਪੁਲਿਸ ਜਲੰਧਰ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੇ ਮਾੜੇ ਅਨਸਰ ਉਹਨਾਂ ਦੇ ਖਿਲਾਫ ਮੁਹਿੰਮ ਛੇੜੀ ਗਈ ਆ, ਜਿਹਦੇ ਚੱਲਦਿਆਂ ਸ਼ਹਿਰ ਦੇ ਵਿੱਚ ਜਿੰਨੇ ਵੀ ਕ੍ਰਾਈਮ ਕਰਨ ਵਾਲੇ ਕਾਫੀ ਵਿਅਕਤੀ ਕਾਬੂ ਕੀਤੇ। ਇਹਦੇ ਚੱਲਦਿਆਂ ਇੱਕ ਡਿਵੀਜ਼ਨ 6 ਦੇ ਵਿੱਚ ਪੈਟਰੋਲ ਪੰਪ ਤੋਂ 2 ਲੱਖ ਦੇ ਕਰੀਬ ਅਮਾਉਂਟ ਲੈ ਕੇ ਮਾਲਕ ਦੇ ਘਰ ਪੈਸੇ ਦੇਣ ਜਾ ਰਿਹਾ ਸੀ, ਜਿਸ ਨੂੰ ਕੁਝ ਵਿਅਕਤੀਆਂ ਨੇ ਰਾਹ ਵਿੱਚ ਰੋਕ ਕੇ ਉਹਦੀ ਸਕੂਟਰੀ ਵੀ ਖੋਹ ਲਈ ਅਤੇ ਪੈਸੇ ਵੀ ਲੈ ਗਏ। ਜਿਹਦੇ ਚੱਲਦਿਆਂ ਸਾਡੇ ਇੰਸਪੈਕਟਰ ਰਵਿੰਦਰ ਕੁਮਾਰ ਨੇ ਅਤੇ ਇਹਨਾਂ ਦੀ ਟੀਮ ਨੇ ਇਹਦੇ ਵਿੱਚ ਚਾਰ ਵਿਅਕਤੀ ਜਿਹੜੇ ਕਾਬੂ ਕੀਤੇ, ਜਿਨ੍ਹਾਂ ਦੇ ਕੋਲੋਂ 2 ਲੱਖ ਦੇ ਕਰੀਬ ਰਿਕਵਰੀ, ਦੋ ਇੱਕ ਮੋਟਰਸਾਈਕਲ ਸਕੂਟਰ ਉਸ ਦਿਨ ਜਿਹੜਾ ਨਹੀਂ ਖੋਇਆ ਸੀ ਅਤੇ ਉਸ ਤੋਂ ਬਾਅਦ ਇੱਕ ਚੋਰੀ ਦਾ ਸਕੂਟਰ ਹੋਰ ਵੀ ਰਿਕਵਰ ਹੋਇਆ, ਦਾਤਰ ਵਗੈਰਾ ਵੀ ਰਿਕਵਰ ਹੋ ਗਿਆ ਇਹਨਾਂ ਦੇ ਕੋਲੋਂ। ਇਹਨਾਂ ਵਿਅਕਤੀਆਂ ਦੇ ਖਿਲਾਫ ਪਹਿਲਾਂ ਵੀ ਲੁੱਟ ਖੋਹ ਦੇ, ਚੋਰੀਆਂ ਦੇ ਮੁਕੱਦਮੇ ਦਰਜ ਹੈਗੇ ਆ।